ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਖਾਲਸਾ Chand Baja। ਸੋ ਦੋਸਤੋ, ਜਿਵੇਂ ਕਿ ਕਿਸਾਨੀ ਸੰਘਰਸ਼ ਦੇ ਵਿੱਚ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਅਤੇ ਦੂਜੀਆਂ ਜਥੇਬੰਦੀਆਂ ਜਿੰਨੇ ਵੀ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਹੋਏ ਆ, ਉਹਨਾਂ ਦੇ ਸੰਬੰਧ ਦੇ ਵਿੱਚ ਆਪ ਜੀ ਦੇ ਨਾਲ ਵਿਚਾਰ ਕਰ ਰਹੇ ਹਾਂ, ਕਿਉਂਕਿ ਪਰਿਵਾਰਾਂ ਦੇ ਵਿੱਚ ਇਕੱਲੇ ਇਕੱਲੇ ਆ। ਦਾਸ ਦਾ ਖੇਤ ਦੇ ਵਿੱਚ ਘਰ ਹੈ, ਪਸ਼ੂ ਡੰਗਰ ਰੱਖੇ ਹੋਏ ਆ, ਘਰ ਦੇ ਪਰਿਵਾਰ ਦੇ ਵੱਡੇ ਬਜ਼ੁਰਗ ਆ ਜਿਹੜੇ ਉਹ ਵੀ ਬਿਮਾਰ ਰਹਿੰਦੇ ਆ। ਇਸ ਕਰਕੇ ਖਨੌਰੀ ਬਾਰਡਰ ਤਾਂ ਨਹੀਂ ਪਹੁੰਚ ਸਕੇ, ਪਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਡੇ ਜਿੰਨੇ ਵੀ ਕਿਸਾਨ ਵੀਰ, ਬਜ਼ੁਰਗ, ਬੱਚੇ ਜੋ ਵੀ ਹਿੰਮਤ ਕਰਕੇ ਉੱਥੇ ਪਹੁੰਚਿਆ, ਉਹਨਾਂ ਦੀ ਤੰਦਰੁਸਤੀ ਵਾਸਤੇ ਅਸੀਂ ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਸਿਹਤ ਕਾਮਯਾਬੀ ਬਖਸ਼ਿਓ। ਤੇ ਖਾਸ ਕਰਕੇ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਜੋ ਭੁੱਖ ਹੜਤਾਲ ਤੇ ਬੈਠੇ ਹੋਏ ਆ, ਮਰਨ ਵਰਤ ਤੇ ਬੈਠੇ ਹੋਏ ਆ, ਉਹਨਾਂ ਦੀ ਸਿਹਤ ਦੀ ਕਾਮਯਾਬੀ ਵਾਸਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਜਿਸ ਮਕਸਦ ਦੇ ਨਾਲ, ਜਿਸ ਦ੍ਰਿੜਤਾ ਦੇ ਨਾਲ ਉਹ ਮਰਨ ਵਰਤ 'ਤੇ ਬੈਠੇ ਹੋਏ ਆ, ਸੋ ਵਾਹਿਗੁਰੂ ਉਹਨਾਂ ਦੀ ਅਰਦਾਸ ਪੂਰੀ ਕਰੇ ਤੇ ਉਹਨਾਂ ਨੂੰ ਜਿੱਤ ਹਾਸਲ ਹੋਵੇ। ਆਖਰੀ ਸਵਾਸਾਂ ਤੱਕ ਉਹਨਾਂ ਦਾ ਦ੍ਰਿੜ ਇਰਾਦਾ ਬਣਿਆ ਰਵੇ। ਤੇ ਵਾਹਿਗੁਰੂ ਆਪ ਜੀ ਅੱਗੇ ਇਹ ਵੀ ਅਰਦਾਸ ਬੇਨਤੀ ਹੈ ਕਿ ਜਿਹੜੀਆਂ ਅਸੀਂ ਮੰਗਾਂ ਸਰਕਾਰਾਂ ਕੋਲੋਂ ਮੰਗ ਰਹੇ ਹਾਂ, ਆਪ ਹੀ ਉਹਨਾਂ ਦੇ ਹਿਰਦੇ ਦੇ ਵਿੱਚ ਵਸ ਕੇ ਸਾਡੀਆਂ ਮੰਗਾਂ ਮਨਵਾਈਆਂ ਜਾਣ, ਤਾਂ ਕਿ ਸਾਡੇ ਬਜ਼ੁਰਗ, ਸਾਡੇ ਨੌਜਵਾਨ ਜੋ ਸੜਕਾਂ ਦੇ ਉੱਤੇ ਰੁਲ ਰਹੇ ਆ, ਉਹ ਆਪਣੇ ਘਰਾਂ ਦੇ ਵਿੱਚ ਵਾਪਸ ਪਰਤਣ। ਸੋ ਇੰਨੀ ਦੁਖੀ ਹਿਰਦੇ ਦੇ ਨਾਲ ਅਰਦਾਸ ਸੀ ਮੇਰੀ, ਕਬੂਲ ਕਰਿਓ। ਜਿਹੜਾ ਵੀ ਵੀਰ ਉੱਥੇ ਪਹੁੰਚ ਸਕਦਾ ਜ਼ਰੂਰ ਪਹੁੰਚਿਓ। ਅਸੀਂ ਮਜਬੂਰੀ ਕਰਕੇ ਪਹੁੰਚ ਤਾਂ ਨਹੀਂ ਸਕਦੇ, ਪਰ ਸਾਡੇ ਹਿਰਦੇ ਦੇ ਵਿੱਚ ਦਰਦ ਜ਼ਰੂਰ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।